ਨਹੀਂ ਹੈਗੀ ਤਾਂ ਬਿਹਾਰ ਚ, ਤਾਂ ਇੱਥੇ ਪੰਜਾਬ 'ਚ ਰਹਿੰਦੀ ਸੀ।
ਅੱਛਾ।
ਬੜਾ ਚਿਰ ਹੋ ਗਿਆ ਇੱਥੇ ਰਹਿ।
ਸਾਡੀ ਪੂਰੀ ਸੁਸਾਇਟੀ ਦੀ ਸੋਚ ਹੈ ਜੀ, ਜਿੱਥੇ ਜਿੱਥੇ ਸਾਨੂੰ ਲੱਗਦਾ ਕੋਈ ਲਾਹਾ ਮਿਲ ਸਕਦਾ, ਉਹੀ ਆਪਾਂ ਕੱਢਣ ਦੀ ਕੋਸ਼ਿਸ਼।
ਵੇਖੋ ਜੀ, ਇਹਦੇ 'ਚ ਜ਼ਿੰਮੇਵਾਰ ਸਕ- ਸਰਕਾਰਾਂ।
ਇਹ ਕਹਿ ਸਕਦੇ ਵੀ ਲੰਡਾ ਲੁੱਚਾ ਚੌਧਰੀ ਗੁੰਡੀ ਰਨ ਪ੍ਰਧਾਨ ਅਠਾਈ ਫੁੱਟ ਸਰਕਾਰ ਨੇ ਬੰਨ ਬੰਨਿਆ, ਅਠਾਈ ਫੁੱਟ ਉੱਤੋਂ ਬੰਨ ਬੰਨਿਆ, ਤਾਂ ਅਠਾਈ ਫੁੱਟ ਨੂੰ ਵੱਢ ਕੇ ਅਗਲੇ ਨੇ ਇੱਧਰੋਂ ਇੱਧਰ ਕਰ।
ਹੂੰ ਹੜ੍ਹਾਂ ਦੇ ਹਾਲਾਤ ਬਣੇ ਹੋਏ ਆ ਤੇ ਮੈਂ ਇਸ ਟਾਈਮ ਰੁਕਣੇ ਵਾਲਾ ਪਿੰਡ, ਯਾਨੀ ਜਿਹਨੂੰ ਬਾਣਾ ਵਾਲੀ ਕਹਿੰਦੇ ਆ, ਉਹਦੀ ਮੰਡੀ ਦੇ ਵਿੱਚ ਖੜਾ ਵਾਂ ਤੇ ਮੇਰੇ ਪਿੱਛੇ ਇਹ ਸਤਲੁਜ ਦਰਿਆ ਦਾ ਧੁੱਸੀ ਬੰਨ ਆ, ਜਿਹੜਾ ਕਿ ਆਖਰੀ ਬੰਨ ਆ। ਇਹ ਬੰਨ ਫਿਰੋਜ਼ਪੁਰ ਜ਼ਿਲ੍ਹੇ ਨੂੰ ਬਚਾਉਂਦਾ ਹੈ, ਇਹ ਬੰਨ ਮੱਲਾਂ ਵਾਲੇ ਨੂੰ ਬਚਾਉਂਦਾ ਹੈ, ਇਹ ਬੰਨ ਫਿਰੋਜ਼ਪੁਰ ਸ਼ਹਿਰ ਨੂੰ ਬਚਾਉਂਦਾ ਹੈ। ਉਸ ਤੋਂ ਥੱਲੇ ਮਮਦੋਟ, ਗੁਰੂ ਸਾਹਿਬ, ਜਿੱਥੋਂ ਤੱਕ ਸਤਲੁਜ ਮਾਰ ਕਰ ਸਕਦਾ, ਜਿੱਥੋਂ ਤੱਕ ਪਾਣੀ ਥੱਲੇ ਨੂੰ ਜਾ ਸਕਦਾ, ਉੱਥੋਂ ਤੱਕ ਇਹ ਬੰਨ ਬਚਾਉਂਦਾ। ਪਰ ਇਸ ਬੰਨ ਦੇ ਹਾਲਾਤ ਦੇਖੋ, ਇਸ ਬੰਨ ਦੇ ਉੱਤੇ ਪ੍ਰਵਾਸੀ ਮਜ਼ਦੂਰਾਂ ਨੇ ਆਪਣੇ ਘਰ ਬਣਾਏ ਆ। ਇਸੇ ਬੰਨ ਦਾ ਮੁੱਦਾ ਲੈ ਕੇ ਮੈਂ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਉਸ ਸਮੇਂ ਦੇ ਇਰੀਗੇਸ਼ਨ ਸੈਕਟਰੀ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੂੰ ਹੁਸੈਨੀ ਵਾਲਾ ਹੈਡ ਤੇ ਮਿਲਿਆ ਸੀਗਾ, ਕਿਉਂਕਿ ਉੱਥੇ ਉਹ ਦੌਰਾ ਕਰਨ ਆਏ ਸੀ, ਸਰਵੇ ਕਰਨ ਆਏ ਸੀ ਹੜ੍ਹ ਦੇ ਦਿਨਾਂ ਦੇ ਦੌਰਾਨ। ਉਹਨਾਂ ਨੂੰ ਉੱਥੇ ਜਦੋਂ ਮੈਂ ਘੇਰ ਕੇ ਰੋਕ ਕੇ ਕਿਹਾ ਕਿ ਇਹ ਜਿਹੜੇ ਬੰਨ ਆ, ਜਿਹੜੇ ਕਿ ਪ੍ਰਵਾਸੀ ਮਜ਼ਦੂਰਾਂ ਨੇ ਅੱਧੇ ਅੱਧੇ ਵੱਢ ਲਏ ਆ, ਇਹਨਾਂ ਦੀ ਸੁਰੱਖਿਆ ਕਿੱਥੇ ਹੈ? ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਜੇ ਉਸ ਪ੍ਰਮਾਤਮਾ ਨੇ ਸਾਡੇ ਹੱਥ ਮਾਈਕ ਫੜਾਇਆ, ਜ਼ਿੰਮੇਵਾਰੀ ਦਿੱਤੀ ਆ, ਲੋਕਾਂ ਦੀ ਗੱਲ ਕਰਨ ਦੀ ਹਿੰਮਤ ਦਿੱਤੀ ਆ, ਤਾਂ ਸਾਡਾ ਫਰਜ਼ ਬਣਦਾ ਉਹਨਾਂ ਨੂੰ ਸਵਾਲ ਕਰਨ ਦਾ। ਤਾਂ ਉਹ ਮੇਰੇ ਸਵਾਲਾਂ ਤੋਂ ਡਰਦੇ ਉਦੋਂ ਭੱਜੇ ਸੀ। ਮੈਂ ਜੇ ਵੀਡੀਓ ਲੱਭ ਗਈ, ਨਾਲ ਨਾਲ ਮੈਂ ਤੁਹਾਡੇ ਸ਼ਾਰਟ ਵੀ ਚਲਾਉਣਾ। ਤਾਂ ਜਾਂਦੇ ਜਾਂਦੇ ਮੈਨੂੰ ਇਹ ਗੱਲ ਕਹਿ ਗਏ ਕਿ ਤੁਸੀਂ ਆਪਦੇ ਡੀਸੀ ਨੂੰ ਪੁੱਛੋ, ਯਾਨੀ ਡਿਪਟੀ ਕਮਿਸ਼ਨਰ ਜਿਹੜੇ ਫਿਰੋਜ਼ਪੁਰ ਦੇ ਆ, ਉਹਨਾਂ ਨੂੰ ਪੁੱਛੋ ਕਿ ਇਹ ਜਿਹੜੇ ਬੰਨਾਂ ਦੇ ਉੱਤੇ ਮਜ਼ਦੂਰ ਬੈਠੇ ਆ, ਇਹਨਾਂ ਨੇ ਜਿਹੜੇ ਬੰਨਾਂ ਦੇ ਉੱਤੇ ਥਾਂ ਵਲਿਆ ਆ, ਇਹ ਕਿਉਂ ਵਲਿਆ ਆ? ਤੁਸੀਂ ਦੇਖੋ ਪੱਕੇ ਕੋਠੇ ਪਏ ਆ। ਤਾਂ ਜਿਸ ਹਿਸਾਬ ਨਾਲ ਪੱਕੇ ਕੋਠੇ ਪਏ ਆ, ਮੈਨੂੰ ਤਾਂ ਲੱਗਦਾ ਇਸ ਪਿੰਡ ਦੀ ਪੰਚਾਇਤ ਨੇ ਸਰਕਾਰੀ ਪੈਸੇ ਦੇ ਵਿੱਚੋਂ ਇਹ ਕੋਠੇ ਪਵਾ ਦਿੱਤੇ। ਤਾਂ ਇਹ ਵੀ ਇਹ ਵੀ ਦੇਖਣਾ ਹੋਊਗਾ, ਇਹ ਵੀ ਇੱਕ ਵੱਡੇ ਸਵਾਲ ਖੜੇ ਹੁੰਦੇ। ਦੂਜੇ ਪਾਸੇ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਕਿ ਸਤਲੁਜ ਦਰਿਆ ਜਿਹੜਾ ਉਹ ਪੂਰੇ ਜੋਬਨ ਤੇ ਤਾਂ ਇਸ ਬੰਨ ਦੇ ਨਾਲ ਆਪਦੀ ਟੱਕਰ ਲਾਈ ਬੈਠਾ। ਆਹ ਦੇਖੋ ਤੁਸੀਂ, ਦੂਰ ਤੱਕ ਜਿਹੜਾ ਹੈਗਾ, ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਚੀਜ਼ ਨਜ਼ਰ ਨਹੀਂ ਆਊਗੀ ਸਿਵਾਏ ਰੁੱਖਾਂ ਦੇ ਤੇ ਸਿਵਾਏ ਜਿਹੜੀਆਂ ਮੋਟਰਾਂ ਜਾਂ ਟਰਾਂਸਫਾਰਮ ਜਾਂ ਕੋਠੀਆਂ ਜਿਹੜੀਆਂ ਵਿੱਚ ਹੈਗੀਆਂ ਉਹਨਾਂ ਦੇ। ਸੋ ਹਾਲਾਤ ਬਦ ਤੋਂ ਬੱਤਰ ਨੇ, ਕਿਸਾਨ ਪਰੇਸ਼ਾਨ ਨੇ, ਮੋਟੇ ਖਰਚੇ ਕਰਕੇ ਕਿਸਾਨ ਜਿਹੜੇ ਆ ਉਹ ਫਿਰ ਉੱਜੜ ਗਏ ਨੇ। ਕਦੋਂ ਦੁਬਾਰਾ ਉੱਠਣਗੇ ਉਹ ਤਾਂ ਸਮਾਂ ਦੱਸੂ। ਪਰ ਆਹ ਦੇਖੋ ਤੁਸੀਂ ਜਿਹੜੇ ਹਾਲਾਤ ਤੁਹਾਨੂੰ ਪਿਛਲੀ ਵਾਰ ਦੱਸੇ ਸੀ ਮੈਂ, ਆਪਾਂ ਉਹਨਾਂ ਦੇ ਕੋਲ ਵੀ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਲੋਕ ਕੀ ਕਹਿੰਦੇ ਆ। ਇਹ ਦੇਖੋ, ਕਿਉਂਕਿ ਪਿਛਲੀ ਵਾਰ ਜਦੋਂ ਆਏ ਸੀ ਸਵਾਲ ਆਪਾਂ ਉਦੋਂ ਵੀ ਕੀਤੇ ਸੀਗੇ, ਤਾਂ ਪ੍ਰਸ਼ਾਸਨ ਨੇ ਬਿਲਕੁਲ ਇਸ ਪਾਸੇ ਧਿਆਨ ਨਹੀਂ ਦਿੱਤਾ। ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਭਾਈ ਸਾਹਿਬ ਆਇਓ ਮਾੜਾ ਜਿਹਾ, ਕੋਸ਼ਿਸ਼ ਕਰਦੇ ਆਪਾਂ ਨੂੰ ਪੁੱਛਣ ਦੀ ਵੀ ਇਹ ਜਿਹੜੀ ਸਰਕਾਰੀ ਥਾਂ ਹੈ ਤੇ ਥਾਂ ਵੀ ਸੈਂਸਿਟਿਵ, ਕਿਉਂਕਿ ਇੱਧਰਲੇ ਬੰਨੇ ਤੁਸੀਂ ਦੇਖੋ ਸਤਲੁਜ ਦਰਿਆ ਸ਼ੂਕਦਾ ਪਿਆ, ਦੂਜੇ ਪਾਸੇ ਜਿਹੜਾ ਹੈਗਾ ਉਹ ਅੱਧਾ ਬੰਨ ਵੱਢ ਕੇ ਇਹਨਾਂ ਨੇ ਆਪਦੇ ਘਰ ਬਣਾਏ ਆ। ਤਾਂ ਇਹਨਾਂ ਨੂੰ ਮਨਜ਼ੂਰੀ ਕਿਹਨੇ ਦਿੱਤੀ ਆ ਇੱਥੇ ਬੈਠਣ ਦੀ, ਜਾਂ ਇਹ ਕਿਹਦੇ ਕਹਿਣ ਤੇ ਇੱਥੇ ਬੈਠੇ ਆ? ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ।
ਆਉਂਦੇ ਸੱਦਣ ਗਏ, ਉਧਰ ਹੀ ਬੈਠੇ ਆ।
ਅੱਛਾ, ਇਹ ਪ੍ਰਵਾਸੀ ਨੇ ਸਾਰੇ?
ਹਾਂ, ਪ੍ਰਵਾਸੀ ਸਾਰੇ ਵਿਚਾਰੇ।
ਤੇ ਇਹਨਾਂ ਨੇ ਬੰਨ ਵੱਢ ਕੇ ਵਿੱਚ ਘਰ ਬਣਾ ਲਏ ਜੀ।
ਉਹ ਤਾਂ ਹੁਣ ਉਹਨਾਂ ਨੂੰ ਪੁੱਛੋ ਨਾ, ਇੱਕ ਮੈਂ ਤਾਂ ਉਹ ਪਾਸੇ ਆਈ ਹਾਂ।
ਅੱਛਾ ਜੀ।
ਹਾਂ।
ਇਹ ਇੱਥੇ ਬੈਠਾ ਕੋਈ ਉਹਨਾਂ ਦਾ? ਭੈਣ ਜੀ, ਇਹ ਸਰ ਜਿਹੜੇ ਘਰ ਹੈ ਸਰਕਾਰੀ ਗ੍ਰਾਂਟ ਨਾਲ ਬਣਾਏ ਤੁਸੀਂ ਜੀ?
ਹਾਂਜੀ।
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 ਨਹੀਂ, ਪੈਸਾ ਤੁਹਾਡਾ ਆਪਦਾ ਲਾਇਆ ਕਿ ਸਰਕਾਰੀ ਹੈ?
ਆਪਦਾ ਲਾਇਆ।
ਆਪਦਾ ਲਾਇਆ। ਕਿੰਨੇ ਸਾਲ ਹੋ ਗਏ ਬੈਠਿਆਂ ਨੂੰ ਜੀ?
ਬਾਰਾਂ ਸਾਲ ਹੋ ਗਏ ਤੇ ਬੈਠੇ ਨੂੰ।
ਬਾਰਾਂ ਸਾਲ ਹੋ ਗਏ।
ਹੂੰ।
ਤੇ ਪਿਛਲੀ ਵਾਰ ਵੀ ਮੈਂ ਆਇਆ ਸੀਗਾ ਤੇ ਉਦੋਂ ਉਸ ਪ੍ਰਸ਼ਾਸਨ ਦੇ ਕੋਲੇ ਗੱਲ ਚੱਕੀ ਤੇ ਤੁਹਾਨੂੰ ਕਿਤੇ ਪਾਸੇ ਕਮਰੇ ਨਹੀਂ ਬਣਾ ਕੇ ਦਿੱਤੇ ਉਹਨਾਂ ਨੇ?
ਹੂੰ।
ਉਦੋਂ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਉਹਨਾਂ ਨੂੰ ਉਠਾ ਕੇ ਪਾਸੇ ਕਮਰੇ ਬਣਾ ਦਿਆਂਗੇ।
ਨਹੀਂ ਦਿੱਤੇ ਬਣਾ ਕੇ।
ਸੋ ਦੇਖੋ ਹਾਲਾਤ ਇਹ ਹੈ ਕਿ ਪ੍ਰਵਾਸੀ ਮਜ਼ਦੂਰ ਆ, ਬਾਰਾਂ ਸਾਲ ਹੋ ਗਏ ਬਾਣਾ ਵਾਲੀ ਪਿੰਡ ਦੇ ਵਿੱਚ ਆ ਜਿਹੜਾ ਬੰਨ੍ਹ ਆ ਇਹਨੂੰ ਵੱਢਿਆ ਹੋਇਆ। ਉਧਰੋਂ ਦਿਖਾਓ ਕਮਰੇ ਪਾਏ ਹੋਏ ਇਹਨਾਂ ਨੇ ਆਪਦੇ ਕੋਲੋਂ ਪਾਏ ਆ ਜਾਂ ਇਹਨਾਂ ਨੂੰ ਕਿਸੇ ਸਰਪੰਚ ਨੇ ਪਵਾ ਕੇ ਦਿੱਤੇ, ਇਹ ਤਾਂ ਜਿਹੜਾ ਕੋਈ ਬੰਦਾ ਇਹਨਾਂ ਦਾ ਜਿਹੜਾ ਹੈਗਾ ਪਰਿਵਾਰਕ ਮੈਂਬਰ ਹੀ ਦੱਸ ਸਕਦਾ। ਪਰ ਜਿਹੜੀਆਂ ਬੀਬੀਆਂ ਮਿਲੀਆਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਅਸੀਂ ਆਪ ਪਾਏ ਆ। ਤਾਂ ਪਿਛਲੀ ਵਾਰ ਵੀ ਜਦੋਂ ਅਸੀਂ ਇੱਥੇ ਸੈਕਟਰੀ ਪੰਜਾਬ ਦੇ ਨਾਲ ਤੁਹਾਨੂੰ ਜਿਵੇਂ ਦੱਸਿਆ ਗੱਲ ਕੀਤੀ ਸੀ, ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਦੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਨਾਲ ਜੇ ਇਸ ਵਿਸ਼ੇ ਤੇ ਗੱਲ ਕਰ ਸਕਦੇ ਹੋ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸੀ, ਜਦੋਂ ਕਿ ਉਹ ਅ, ਆਪ ਖੁਦ ਜਿਹੜੇ ਪੰਜਾਬ ਦੇ ਸੈਕਟਰੀ ਸੀ। ਕੀ ਨਾਂ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਜੀ।
ਅੱਛਾ, ਇੱਥੋਂ ਲੋਕਲ ਹੀ ਹੋ?
ਹਾਂਜੀ।
ਇਹ ਆਪਣੇ ਘਰ ਨੇ?
ਉਹ ਆਪਣੇ ਘਰ ਬਹਿ ਗੌੜੀ ਡੁੱਬੀ ਹੈ ਜੀ।
ਅੱਛਾ।
ਹਾਂਜੀ।
ਡੁੱਬ ਗਿਆ ਸਰ, ਕਿੰਨਾ ਕਿੰਨਾ ਪਾਣੀ ਹੈ?
ਪਾਣੀ ਉਹ ਅੰਦਰ ਚਾਰ ਫੁੱਟ ਹੈ।
ਅੱਛਾ, ਚਾਰ ਚ ਫਿਰ ਸਮਾਨ ਸਾਰਾ ਕੱਢ ਲਿਆ?
ਕ- ਸਮਾਨ ਕੁਝ ਕੱਢਿਆ, ਕੋਈ ਉਹਨਾਂ ਕੇ ਮੇਨ ਮੇਨ ਕੱਢਿਆ ਹੀ ਥੋੜਾ ਜਿਹਾ।
ਅੱਛਾ ਅੱਛਾ ਅੱਛਾ।
ਉਹ ਪਾਣੀ ਆ ਗਿਆ, ਫਿਰ ਨਹੀਂ ਨਿਕਲਿਆ ਕੋਈ, ਰਹਿ ਗਿਆ ਵਿੱਚ ਹੀ ਅੰਦਰ ਹੀ ਹੈ।
ਅੱਛਾ ਜੀ।
ਹਾਂਜੀ।
ਤੇ ਹੋਰ ਕਿੰਨੇ ਘਰ ਨੇ ਜਿਹੜੇ ਅੰਦਰ ਫਸੇ ਬੈਠੇ ਨੇ ਲੋਕ?
ਉਹ ਆਵੇ ਕਾਫੀ ਘਰ ਨੇ ਵਿੱਚ ਅੰਦਰ ਜਿਹੜੇ ਬੈਠੇ ਨੇ ਵਿੱਚ ਅੰਦਰ ਫਸੇ ਨੇ ਪਾਣੀ 'ਚ।
ਅੱਛਾ, ਤੁਹਾਡਾ ਭਾਈ ਸਾਹਿਬ ਤੁਹਾਡਾ ਆਹ ਘਰ ਹੈ?
ਹਾਂਜੀ, ਆਪਣਾ ਹੀ ਇਹੀ ਆ।
ਕਿੰਨੇ ਸਾਲ ਹੋ ਗਏ ਇੱਥੇ ਬੈਠਿਆਂ ਨੂੰ?
ਇੱਥੇ ਹੋ ਗਏ ਪੰਦਰਾਂ ਸਾਲ ਜੀ।
ਪਰ ਬੰਨ ਵੱਢ ਕੇ ਬੈਠੇ ਹੋਏ, ਪੰਚਾਇਤ ਨੇ ਬਿਠਾਇਆ, ਇੱਕ ਸਰਕਾਰ ਨੇ ਬਿਠਾਇਆ, ਕਿਹਨੇ ਬਿਠਾਇਆ?
ਨਹੀਂ, ਉਹ ਪੰਚਾਇਤ ਤੇ ਬਿਠਾਇਆ ਜੀ।
ਅੱਛਾ।
ਹਾਂਜੀ।
ਤੇ ਇਹ ਜਿਹੜਾ ਹੈਗਾ ਪ- ਜਿਹੜਾ ਤੁਸੀਂ ਪੱਕੇ ਕੋਠੇ ਪਾਏ ਆ, ਇਹ ਪੰਚਾਇਤ ਨੇ ਪਾ ਕੇ ਦਿੱਤੇ?
ਨਹੀਂ ਜੀ, ਆਪਣੇ ਕੋਲੋਂ ਪਾਏ।
ਆਪਣੇ ਕੋਲੋਂ?
ਹਾਂਜੀ ਹਾਂਜੀ।
ਤੇ ਬੰਨ ਜਿਹੜਾ ਸਰਕਾਰੀ ਥਾਂ ਹੈ, ਵੇਖੋ ਵੱਡੀ ਸਪੋਰਟ ਆ ਜਿਹੜੀ ਇੱਕ ਅ, ਬੰਨ ਦੀ ਆ, ਬੰਨ ਕਮਜ਼ੋਰ ਹੋ ਗਿਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਦੀ ਕਿਸੇ ਨੇ ਆ ਕੇ ਉਠਾਇਆ ਨਹੀਂ?
ਨਹੀਂ, ਉਠਾਇਆ ਤਾਂ ਹੈਗਾ ਸੀ, ਦੋ ਤਿੰਨ ਵਾਰ ਆਏ ਸੀ, ਤਾਂ ਆਂਦਾ ਪਾਸੇ ਪਾਸੇ ਬੰਨੇ ਬੰਨੇ ਨਾ ਇੱਕ ਬੰਨੇ ਘਰ ਬਣਾ ਲਓ।
ਹਾਂ।
ਤੇ ਜਦੋਂ ਮਕਲਨਰ ਹੋ ਗਿਆ ਨਾ ਵੱਡਿਆ, ਮਤਲਬ ਬਣ ਗਿਆ, ਉਦੋਂ ਫਿਰ ਤੁਸੀਂ ਦਿਆਂਗੇ ਥਾਂ ਤੈਨੂੰ ਦੋ ਚਾਰ ਮਰਲੇ, ਉੱਥੇ ਘਰ ਕੁਰ ਬਣਾ ਲਿਆ ਜੀ।
ਸੋ ਉਸ ਤੋਂ ਬਾਅਦ ਫਿਰ ਨਹੀਂ ਆਏ?
ਨਹੀਂ, ਫਿਰ ਨਹੀਂ ਆਏ।
ਤੁਸੀਂ ਦੇਖੋ ਹਾਲਾਤ ਸਾਡੇ ਪ੍ਰਸ਼ਾਸਨ ਦੇ ਕਿਵੇਂ ਦੇ ਆ ਕਿ ਵਾਰ-ਵਾਰ ਰੌਲਾ ਪਾਉਣ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਆ ਕੇ ਲੋਕ ਮੁਸੀਬਤ 'ਚ ਫਸ ਜਾਂਦੇ ਆ। ਉਹਨਾਂ ਲੋਕਾਂ ਦੇ ਵਾਸਤੇ ਕੁਝ ਨਹੀਂ ਹੁੰਦਾ। ਉਲਟੋਂ ਇਹ ਜਿਹੜੇ ਲੋਕ ਆ ਇਹਨਾਂ ਨੂੰ ਵੀ ਪਾਸੇ ਘਰ ਬਣਾ ਕੇ ਨਹੀਂ ਦਿੱਤੇ ਜਾਂਦੇ, ਸਗੋਂ ਇਹ ਬੰਨ ਜਿਹੜਾ ਤੁਸੀਂ ਬੰਨ ਆ ਉਸ ਬੰਨ ਨੂੰ ਵੱਢ ਕੇ ਇਹ ਘਰ ਬਣਾਉਣ ਲਈ ਮਜਬੂਰ ਆ, ਜਾਂ ਇਹਨਾਂ ਨੂੰ ਇੱਥੋਂ ਦੀ ਪੰਚਾਇਤ ਜਿਹੜੀ ਹੈਗੀ ਆ ਉਹਨਾਂ ਨੇ ਸਰਕਾਰੀ ਪੈਸੇ ਨਾਲ ਇੱਥੇ ਹੀ ਘਰ ਬਣਾ ਦਿੱਤੇ। ਸੋ ਬੜੀ ਵੱਡੀ ਇੱਕ ਨਲਾਇਕੀ ਕਹਿ ਸਕਦੇ ਆ। ਬੜੇ ਲੰਮੇ ਸਮੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਰੌਲਾ ਪਾਇਆ ਸੀਗਾ ਤੇ ਹੁਣ ਵੀ ਅਸੀਂ ਰੌਲਾ ਪਾ ਰਹੇ ਹਾਂ ਕਿ ਇਹ ਜਿਹੜੇ ਬੰਨ ਆ ਉਹ ਕਮਜ਼ੋਰ ਹੁੰਦੇ ਆ, ਉਹਨਾਂ ਦੇ ਉਹਨਾਂ ਦੇ ਨਾਲ ਨਾਲ ਜਿਹੜਾ ਹੈਗਾ ਅ, ਵੱਢ ਕੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ। ਲੋਕ ਇਕੱਲੇ ਇਹਨਾਂ ਨੇ ਨਹੀਂ, ਹੋਰ ਵੀ ਫ- ਹੁਸੈਨੀ ਵਾਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਕਈ ਥਾਵਾਂ ਤੇ ਜਿਹੜੇ ਬੰਨ ਨੇ ਉਹਨਾਂ ਨੂੰ ਵੱਢ ਕੇ ਕਮਜ਼ੋਰ ਕੀਤਾ ਜਾ ਰਿਹਾ।
ਸੋ ਵੱਡੀ ਨਲਾਇਕੀ ਦੇਖੋ ਇਰੀਗੇਸ਼ਨ ਡਿਪਾਰਟਮੈਂਟ ਦੀ, ਡਰੇਨ ਵਿਭਾਗ ਦੀ ਕਹਿ ਲਓ ਜਾਂ ਕਿਹੜੇ ਸਿਸਟਮ ਦੀ ਇਹ ਨਲਾਇਕੀ ਹੈ ਕਿ ਸਾਡਾ ਧੁੱਸੀ ਬੰਨ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਖੋਰ ਰਹੇ ਆ। ਉਹਨਾਂ ਨੇ ਅੱਧਾ ਬੰਨ ਵੱਢ ਕੇ ਆਪਦੇ ਘਰ ਬਣਾ ਲਏ ਆ, ਪਰ ਇੱਥੇ ਉਹਨਾਂ ਨੂੰ ਉਠਾਉਣ ਵਾਲਾ ਕੋਈ ਨਹੀਂ। ਜਦੋਂ ਕਿ ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਕੁਝ ਨਹੀਂ ਕੀਤਾ, ਤੇ ਬਾਕੀ ਤਾਂ ਕਰਨਾ ਹੀ ਕੀ ਆ, ਕਿਉਂਕਿ ਕਈ ਅਫਸਰ ਤਾਂ ਸਿਰਫ ਤਨਖਾਹਾਂ ਲੈਣ ਤੇ ਠੰਡੇ ਏਸੀਆਂ 'ਚ ਬਹਿ ਕੇ ਸੌਣ ਹੀ ਆਉਂਦੇ। ਆਹ ਦੇਖੋ ਤੁਸੀਂ ਕਿੰਨਾ ਬੰਨ ਵੱਢਿਆ ਹੋਇਆ। ਤੇ ਜੇ ਇਸ ਘਰ ਦੇ ਮਾਲਕ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਮੈਨੂੰ ਪੰਚਾਇਤ ਨੇ ਬਿਠਾਇਆ। ਦੇਖੋ ਟੂਟੀਆਂ ਤੱਕ ਲੱਗੀਆਂ, ਤੇ ਇਹ ਟੂਟੀਆਂ ਹੋ ਸਕਦਾ ਸਰਕਾਰੀ ਟੂਟੀਆਂ ਲੱਗੀਆਂ ਹੋਣ, ਸਰਕਾਰੀ ਟੈਂਕੀ ਚੱਲਦੀ ਹੋਵੇ। ਦੇਖੋ ਸਾਰਾ ਬੰਨ ਵੱਢਿਆ ਹੋਇਆ। ਕਮ ਸੇ ਕਮ ਜਿਹੜਾ ਪ੍ਰਸ਼ਾਸਨ ਆ ਉਹ ਆਪਦਾ ਸਰਕਾਰੀ ਥਾਂ ਹੀ ਨਹੀਂ ਬਚਾ ਸਕਦਾ। ਕਿੱਡੀ ਸ਼ਰਮ ਵਾਲੀ, ਕਿੱਡੀ ਨਲਾਇਕੀ ਵਾਲੀ ਗੱਲ ਹੈ ਕਿ ਜਿਹੜੇ ਅਫਸਰ ਨੇ ਉਹ ਕਿੰਨੇ ਨਲਾਇਕ ਨੇ, ਦਫ਼ਤਰਾਂ 'ਚ ਬੈਠੇ ਹੋਏ ਸਿਰਫ ਆਪਦੀਆਂ ਤਨਖਾਹਾਂ ਤੱਕ ਸੀਮਤ ਆ। ਦੇਖੋ ਕਿੰਨਾ ਵੱਡਾ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਉਹ ਨਾਲੋਂ ਬੰਨ ਜਿਹੜਾ ਵੱਢਿਆ ਹੋਇਆ। ਪਰ ਨਹੀਂ, ਇੱਥੇ ਕੋਈ ਸੁਣਨ ਵਾਲਾ ਨਹੀਂ ਹੈ, ਕਿਉਂਕਿ ਪੰਜਾਬ ਆ, ਪੰਜਾਬ ਨੂੰ ਖੋਰਾ ਲਾਉਣ ਵਾਸਤੇ ਹੀ ਸਾਰੇ ਆਉਂਦੇ ਆ, ਪੰਜਾਬ ਨੂੰ ਡੋਬਣ ਵਾਸਤੇ ਹੀ ਸਾਰੇ ਆਉਂਦੇ ਆ। ਹੁਣ ਇਸ ਪਾਸੇ ਕੌਣ ਦੇਖੂਗਾ, ਇਹਨਾਂ ਬੰਨਾਂ ਦੇ ਹਾਲਾਤ ਕੌਣ ਦੇਖੂਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਵੱਡੀ ਨਲਾਇਕੀ ਦੇਖੋ ਇਰੀਗੇਸ਼ਨ ਡਿਪਾਰਟਮੈਂਟ ਦੀ, ਡਰੇਨ ਵਿਭਾਗ ਦੀ ਕਹਿ ਲਓ ਜਾਂ ਕਿਹੜੇ ਸਿਸਟਮ ਦੀ ਇਹ ਨਲਾਇਕੀ ਹੈ ਕਿ ਸਾਡਾ ਧੁੱਸੀ ਬੰਨ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਖੋਰ ਰਹੇ ਆ। ਉਹਨਾਂ ਨੇ ਅੱਧਾ ਬੰਨ ਵੱਢ ਕੇ ਆਪਦੇ ਘਰ ਬਣਾ ਲਏ ਆ, ਪਰ ਇੱਥੇ ਉਹਨਾਂ ਨੂੰ ਉਠਾਉਣ ਵਾਲਾ ਕੋਈ ਨਹੀਂ। ਜਦੋਂ ਕਿ ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਕੁਝ ਨਹੀਂ ਕੀਤਾ, ਤੇ ਬਾਕੀ ਤਾਂ ਕਰਨਾ ਹੀ ਕੀ ਆ, ਕਿਉਂਕਿ ਕਈ ਅਫਸਰ ਤਾਂ ਸਿਰਫ ਤਨਖਾਹਾਂ ਲੈਣ ਤੇ ਠੰਡੇ ਏਸੀਆਂ 'ਚ ਬਹਿ ਕੇ ਸੌਣ ਹੀ ਆਉਂਦੇ। ਆਹ ਦੇਖੋ ਤੁਸੀਂ ਕਿੰਨਾ ਬੰਨ ਵੱਢਿਆ ਹੋਇਆ। ਤੇ ਜੇ ਇਸ ਘਰ ਦੇ ਮਾਲਕ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਮੈਨੂੰ ਪੰਚਾਇਤ ਨੇ ਬਿਠਾਇਆ। ਦੇਖੋ ਟੂਟੀਆਂ ਤੱਕ ਲੱਗੀਆਂ, ਤੇ ਇਹ ਟੂਟੀਆਂ ਹੋ ਸਕਦਾ ਸਰਕਾਰੀ ਟੂਟੀਆਂ ਲੱਗੀਆਂ ਹੋਣ, ਸਰਕਾਰੀ ਟੈਂਕੀ ਚੱਲਦੀ ਹੋਵੇ। ਦੇਖੋ ਸਾਰਾ ਬੰਨ ਵੱਢਿਆ ਹੋਇਆ। ਕਮ ਸੇ ਕਮ ਜਿਹੜਾ ਪ੍ਰਸ਼ਾਸਨ ਆ ਉਹ ਆਪਦਾ ਸਰਕਾਰੀ ਥਾਂ ਹੀ ਨਹੀਂ ਬਚਾ ਸਕਦਾ। ਕਿੱਡੀ ਸ਼ਰਮ ਵਾਲੀ, ਕਿੱਡੀ ਨਲਾਇਕੀ ਵਾਲੀ ਗੱਲ ਹੈ ਕਿ ਜਿਹੜੇ ਅਫਸਰ ਨੇ ਉਹ ਕਿੰਨੇ ਨਲਾਇਕ ਨੇ, ਦਫ਼ਤਰਾਂ 'ਚ ਬੈਠੇ ਹੋਏ ਸਿਰਫ ਆਪਦੀਆਂ ਤਨਖਾਹਾਂ ਤੱਕ ਸੀਮਤ ਆ। ਦੇਖੋ ਕਿੰਨਾ ਵੱਡਾ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਉਹ ਨਾਲੋਂ ਬੰਨ ਜਿਹੜਾ ਵੱਢਿਆ ਹੋਇਆ। ਪਰ ਨਹੀਂ, ਇੱਥੇ ਕੋਈ ਸੁਣਨ ਵਾਲਾ ਨਹੀਂ ਹੈ, ਕਿਉਂਕਿ ਪੰਜਾਬ ਆ, ਪੰਜਾਬ ਨੂੰ ਖੋਰਾ ਲਾਉਣ ਵਾਸਤੇ ਹੀ ਸਾਰੇ ਆਉਂਦੇ ਆ, ਪੰਜਾਬ ਨੂੰ ਡੋਬਣ ਵਾਸਤੇ ਹੀ ਸਾਰੇ ਆਉਂਦੇ ਆ। ਹੁਣ ਇਸ ਪਾਸੇ ਕੌਣ ਦੇਖੂਗਾ, ਇਹਨਾਂ ਬੰਨਾਂ ਦੇ ਹਾਲਾਤ ਕੌਣ ਦੇਖੂਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਰ, ਜਿਹੜਾ ਬੰਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ, ਉਹ ਕੱਲ ਖਬਰ ਲਾਈ ਸੀ, ਤੁਹਾਡੇ ਤੱਕ ਪਹੁੰਚ ਗਈ ਆ ਹੁਣੇ ਹੁਣੇ, ਤੇ ਉਹਨਾਂ ਤੇ ਕੀ ਕਰ ਰਹੇ ਹੋ ਜੀ? ਨਹੀਂ ਸਰ, ਤੁਸੀਂ ਸੈਕਟਰੀ ਹੋ ਪੰਜਾਬ ਦੇ। ਬੂਹੇ ਆਈ ਜੰਜ ਤੇ ਵਿੰਨੋ ਕੁੜੀ ਦੇ ਕੰਨ। ਹਰ ਵਾਰ ਐਵੇਂ ਹੁੰਦਾ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ, ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਤੇ ਵਿਭਾਗ ਆਪਣੇ ਜਿਹੜੀ ਕਾਰਵਾਈ ਸ਼ੁਰੂ ਕਰ ਦਿੰਦਾ ਕਿ ਅਸੀਂ ਹੜ੍ਹਾਂ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕਰ ਲੈਣੇ ਆ। ਸਾਹਮਣੇ ਦੇਖੋ ਤੁਸੀਂ, ਇਹ ਇੱਥੋਂ ਦੇ ਹਾਲਾਤ ਨਹੀਂ ਇਕੱਲੇ, ਪੂਰੇ ਹਰੀਕੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿੰਨਾ ਵੀ ਬੰਨ ਆ ਉਹ ਸਾਰੇ ਬੰਨ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਕਬਜ਼ੇ ਕੀਤੇ ਹੋਏ ਨੇ। ਰੂੜੀਆਂ ਲਾਈਆਂ, ਤੂੜੀਆਂ ਲਾਈਆਂ, ਪ੍ਰਵਾਸੀ ਮਜ਼ਦੂਰਾਂ ਨੇ ਤਾਂ ਹੱਦ ਹੀ ਕਰਤੀ। ਦੇਖੋ ਕਿਵੇਂ ਬੰਨ ਵੱਢ ਕੇ ਆਪਦੇ ਘਰ ਬਣਾਏ ਆ। ਹੁਣ ਇਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਅਫਸਰਾਂ ਤੱਕ ਜਾਣਾ ਸੀ, ਸੋ ਅਸੀਂ ਜਿਹੜਾ ਵਿਭਾਗ ਦੇ ਸੈਕਟਰੀ ਇਰੀਗੇਸ਼ਨ ਪੰਜਾਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਉਹਨਾਂ ਦੇ ਨਾਲ ਅੱਜ ਰਾਬਤਾ ਸਾਧਿਆ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਆਏ ਹੋਏ ਸੀਗੇ।
ਫ਼ਿਰੋਜ਼ਪੁਰ ਵਿੱਚ ਬੰਨਾਂ ਦੇ ਦੌਰੇ ਤੇ ਹਾਲਾਤ ਸਤਲੁਜ ਦੇ ਜਿਹੜੇ ਉਹ ਖਤਰਨਾਕ ਸਥਿਤੀ ਦੇ ਪਹੁੰਚੇ ਹੋਏ ਨੇ, ਉਹਨਾਂ ਨੂੰ ਦੇਖਣ ਆਏ ਸੀ ਤੇ ਅਸੀਂ ਵੀ ਸੋਚਿਆ ਕਿ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖੋ, ਪੰਜਾਬ ਦੇ ਐਡੇ ਵੱਡੇ ਅਫਸਰ ਦਾ ਆਉਣਾ ਤੇ ਉਹਨੂੰ ਇਹ ਸਵਾਲ ਕਰਨਾ ਕਿ ਬੰਨਾਂ ਦੇ ਉੱਤੇ ਜਿਹੜੇ ਕਬਜ਼ੇ ਹੋਏ ਨੇ ਉਹ ਸਰਪੰਚਾਂ ਨੇ ਕਰਾਏ ਨੇ, ਰਾਜਨੀਤਿਕ ਲੋਕਾਂ ਨੇ ਕਰਾਏ ਨੇ ਜਾਂ ਵਿਭਾਗ ਦੇ ਅਧਿਕਾਰੀਆਂ ਕਰਮਚਾਰੀਆਂ ਨੇ ਕਰਾਏ ਨੇ, ਪਰ ਉਹ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਮੁਨਕਰ ਰਹੇ ਤੇ ਚੁੱਪ ਕੀਤੇ ਆਪਣੀ ਗੱਡੀ ਦੇ ਵਿੱਚ ਚੱਲਦੇ ਬਣੇ। ਹੁਣ ਸੋਚੋ, ਜਿੱਥੇ ਪੰਜਾਬ ਦਾ ਐਡਾ ਵੱਡਾ ਅਫਸਰ, ਮਹਿਕਮੇ ਦਾ ਪੰਜਾਬ ਲੈਵਲ ਦਾ ਜਿਹੜਾ ਅਧਿਕਾਰੀ ਆ, ਉਹ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਕਰੂਗਾ ਤਾਂ ਕਿਸ ਤਰੀਕੇ ਨਾਲ ਆਹ ਵਾਲੇ ਮਸਲੇ ਹੱਲ ਹੋਣਗੇ ਜਿਨ੍ਹਾਂ ਨੂੰ ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਆ ਉਹ ਕਬਜ਼ੇ ਕੀਤੇ ਹੋਏ ਆ। ਇਕੱਲੇ ਪ੍ਰਵਾਸੀ ਮਜ਼ਦੂਰਾਂ ਨਹੀਂ, ਇਹ ਸਾਰੇ ਬੰਨ੍ਹ ਦੇ ਉੱਤੇ ਦੋਹੀਂ ਪਾਸੇ ਦਰਿਆ ਦੇ ਬਹੁਤ ਸਾਰੀਆਂ ਥਾਵਾਂ ਤੇ ਕਬਜ਼ੇ ਕੀਤੇ ਆ। ਰਹਿੰਦੇ ਸਮਿਆਂ ਸਰਕਾਰ ਨੂੰ ਤੇ ਵਿਭਾਗ ਨੂੰ ਜਿਹੜਾ ਚਾਹੀਦਾ ਆ ਕਿ ਉਹ ਇਹ ਕਬਜ਼ੇ ਹਟਾ ਕੇ ਬੰਨਾਂ ਦੀ ਮਜ਼ਬੂਤੀ ਕਰੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਰਸਾਤਾਂ ਹੁੰਦੀਆਂ ਜਾਂ ਹੜ੍ਹਾਂ ਦੀ ਸਥਿਤੀ ਬਣਦੀ ਆ ਤਾਂ ਸਥਿਤੀ ਗੰਭੀਰ ਨਾ ਹੋਵੇ।
ਇਹ ਕਹਿ ਸਕਦੇ ਵੀ ਲੰਡਾ ਲੁੱਚਾ ਚੌਧਰੀ ਗੁੰਡੀ ਰਨ ਪ੍ਰਧਾਨ ਅਠਾਈ ਫੁੱਟ ਸਰਕਾਰ ਨੇ ਬੰਨ ਬੰਨਿਆ, ਅਠਾਈ ਫੁੱਟ ਉੱਤੋਂ ਬੰਨ ਬੰਨਿਆ ਤਾਂ ਅਠਾਈ ਫੁੱਟ ਨੂੰ ਵੱਢ ਕੇ ਅਗਲੇ ਨੇ ਇੱਧਰੋਂ ਇੱਧਰ ਕਰ ਦਿੱਤਾ।
ਹੂੰ
ਸਾਨੂੰ ਇਹਨਾਂ ਦੇ ਵਸੇਬੇ ਨਾਲ ਕਿਸੇ ਨਾਲ ਕੋਈ ਦੁਸ਼- ਦਿੱਕਤ ਨਹੀਂ, ਇਹ ਵਸਣ, ਪਰ ਸਰਕਾਰ ਨੇ ਜੇ ਇਹਨਾਂ ਨੂੰ ਵਸਾਉਣਾ ਹੀ ਆ ਤਾਂ ਬਹੁਤ ਸਰਕਾਰ ਕੋਲੇ ਜਗ੍ਹਾ, ਉੱਥੇ ਦੇ ਦੇਣਾ।
ਮੇਰਾ ਨਾਮ ਹੈ ਹੀਰਾ ਸਿੰਘ।
ਹਾਂਜੀ, ਤੇ ਤੁਹਾਡੇ ਪਿੰਡ ਦੇ ਬੰਨ ਦੇ ਉੱਤੇ ਕਬਜ਼ਾ ਹੋ ਗਿਆ, ਹੁਣ ਇੱਧਰ ਪਾਣੀ ਆ ਗਿਆ ਤੇ ਜੇ ਰੁੜਦਾ ਆ ਕੌਣ ਜ਼ਿੰਮੇਵਾਰ?
ਵੇਖੋ ਜੀ, ਇਹਦੇ 'ਚ ਜ਼ਿੰਮੇਵਾਰ ਸਕ- ਸਰਕਾਰਾਂ, ਪ੍ਰਸ਼ਾਸਨ।
ਇਹਨਾਂ ਪਿੰਡਾਂ 'ਚ ਤੁਸੀਂ ਦੱਸਿਆ ਵੀ ਇਹਨਾਂ ਦੀਆਂ ਵੋਟਾਂ ਬਣੀਆਂ, ਕਿਸੇ ਸਰਪੰਚ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਇਹ ਬੰਨ ਦਾ ਨੁਕਸਾਨ ਕਰ ਰਿਹਾ ਤਾਂ ਰੋਕੀਏ?
ਦੇਖੋ ਜੀ, ਇਹ ਸਾਡੇ ਸਮੇਂ ਤੋਂ ਪਹਿਲੋਂ ਦੀ ਗੱਲ ਆ।
ਨਹੀਂ ਹੈਗੀ ਤਾਂ ਬਿਹਾਰ ਚ, ਤਾਂ ਇੱਥੇ ਪੰਜਾਬ 'ਚ ਰਹਿੰਦੀ ਸੀ।
ਅੱਛਾ।
ਬੜਾ ਚਿਰ ਹੋ ਗਿਆ ਇੱਥੇ ਰਹਿ।
ਸਾਡੀ ਪੂਰੀ ਸੁਸਾਇਟੀ ਦੀ ਸੋਚ ਆ ਜੀ, ਜਿੱਥੇ ਜਿੱਥੇ ਸਾਨੂੰ ਲੱਗਦਾ ਕੋਈ ਲਾਹਾ ਮਿਲ ਸਕਦਾ ਉਹੀ ਆਪਾਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਇਹ ਪ੍ਰਵਾਸੀ ਮਜ਼ਦੂਰ ਨੇ ਜੀ।
ਮੈਂ ਉਹੀ ਕਹਿੰਦਾ ਜੀ ਵੀ ਆਪਣੇ ਸਮਾਜ ਦਾ ਹਿੱਸਾ ਹੈਗੇ ਆ ਜੀ।
ਹਾਂ, ਕਾਨੂੰਨ ਕਾਰਵਾਈ ਕਰੂਗਾ।
ਕਾਨੂੰਨ ਕਾਨੂੰਨ ਦੇ ਵਿੱਚ ਕਿੰਨਾ ਕਰ ਲਓਗੇ ਤੁਸੀਂ? ਕਾਨੂੰਨ ਆਪਾਂ ਨੂੰ ਸੇਧ ਦੇ ਸਕਦਾ, ਆਪਾਂ ਨੂੰ ਦੱਸ ਸਕਦਾ।
ਸੈਕਟਰੀ ਇਰੀਗੇਸ਼ਨ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਜਿਹੜੇ ਹੈਗੇ ਆ ਉਹ ਹੁਸੈਨੀਵਾਲਾ ਦੇ ਦੌਰੇ ਤੇ ਆਏ ਹੋਏ ਨੇ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਜਿਹੜੇ ਬੰਨ੍ਹ ਨੂੰ ਟੱਕਰ ਲੱਗਦੀ ਪਈ ਹੈ, ਅ, ਸਤਲੁਜ ਦਰਿਆ ਦੇ ਬੰਨ੍ਹ ਨੂੰ ਜਿਹੜੀ ਟੱਕਰ ਲੱਗਦੀ ਹੈ ਉਹਦਾ ਦੌਰਾ ਜਿਹੜਾ ਉਹ ਕਰ ਰਹੇ ਆ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਬੰਨਾਂ ਦੀ ਕੱਲ ਖਬਰ ਲਾਈ ਸੀ ਮੈਂ ਕਿ ਬੰਨਾਂ ਦੇ ਉੱਤੇ ਅ, ਜਿਹੜਾ ਹੈਗਾ ਨਹੀਂ ਸਰ, ਬੰਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੇ। ਨਹੀਂ ਸਰ, ਉਹ ਬੰਨ ਇੱਥੇ ਨਹੀਂ ਆ, ਉਹ ਮੱਲਾਂ ਵਾਲੀ ਸਾਈਡ ਤੇ ਬੰਨ। ਨਹੀਂ, ਗੱਲ ਕਰ ਲੈਂਦੇ ਹੋ ਨਾ ਤੁਸੀਂ, ਦੇ ਦਿਓ ਜਵਾਬ ਜੀ, ਸਾਨੂੰ ਗੱਲ ਕਰ ਲੈਂਦੇ ਹੋ। ਸਰ, ਜਿਹੜਾ ਬੰਨਾਂ ਦੇ ਉੱਤੇ ਅ, ਕਬਜ਼ਾ ਕੀਤਾ ਹੋਇਆ ਉਹ ਕੱਲ ਖਬਰ ਲਾਈ ਸੀ, ਤੁਹਾਡੇ ਤੱਕ ਪਹੁੰਚ ਗਈ ਆ ਹੁਣੇ ਹੁਣੇ, ਤੇ ਉਹਨਾਂ ਤੇ ਕੀ ਕਰ ਰਹੇ ਹੋ ਜੀ? ਸਰ, ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਆ ਕੇ ਕਬਜ਼ਾ ਕਰੀ ਬੈਠੇ ਬੰਨਾਂ ਦੇ ਉੱਤੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਪ੍ਰਸ਼ਾਸਨ ਕੁਝ ਨਹੀਂ ਕਰਦਾ, ਤੇ ਜਦੋਂ ਬੂਹੇ ਆਈ ਜੰਡ।
ਡੀ ਸਾਹਿਬ ਹੋਣਗੇ ਇੱਥੇ?
ਨਹੀਂ ਸਰ, ਤੁਸੀਂ ਸੈਕਟਰੀ ਹੋ ਪੰਜਾਬ ਦੇ, ਤੁਸੀਂ ਪੰਜਾਬ ਦੇਖ ਰਹੇ ਹੋ। ਡੀ- ਡਿਪਟੀ ਸਾਹਿਬ ਤਾਂ ਜਿਹੜਾ ਹੈਗਾ ਉਹ ਤਾਂ ਸਿਰਫ ਇਕੱਲਾ ਫਿਰੋਜ਼ਪੁਰ ਦੇਖਦੇ ਆ ਜੀ।
ਆ ਜਾਓ ਡੀ ਸਾਹਿਬ, ਇੱਧਰ ਆ ਜਾਓ। ਸੋ ਸੈਕਟਰੀ ਇਰੀਗੇਸ਼ਨ ਪੰਜਾਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਆਏ ਸੀਗੇ ਤੇ ਉਹਨਾਂ ਨੂੰ ਇਹ ਸਵਾਲ ਕੀਤਾ ਸੀ, ਜਿਹੜੇ ਬੰਨਾਂ ਦੇ ਉੱਪਰ ਕਬਜ਼ੇ ਹੋਏ ਆ, ਉਹ ਕਬਜ਼ੇ ਕੌਣ ਕਰਵਾ ਰਿਹਾ ਤੇ ਉਹ ਕਬਜ਼ੇ ਕਦੋਂ ਵਿਭਾਗ ਛਡਵਾਵੇਗਾ? ਤੋਂ ਬਿਨਾਂ ਕਿਸੇ ਜਵਾਬ ਦਿੱਤੇ ਉਹ ਜਿਹੜੇ ਹੈਗੇ ਇੱਥੋਂ ਗੱਡੀਆਂ ਦੇ ਵਿੱਚ ਬੈਠ ਗਏ ਨੇ। ਤੇ ਉਹਨਾਂ ਨੂੰ ਇਹੀ ਪੁੱਛਿਆ ਸੀਗਾ ਕਿ ਜਿਹੜੇ ਕਬਜ਼ੇ ਆ, ਬੰਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਕਦੋਂ ਛਡਾਏ ਜਾਣਗੇ? ਸੋ ਉਹਨਾਂ ਵੱਲੋਂ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਹੈਗਾ। ਹੁਣ ਪੰਜਾਬ ਦੇ ਜਿਹੜੇ ਇੰਚਾਰਜ ਨੇ, ਪੰਜਾਬ ਦੇ ਹੈੱਡ ਨੇ, ਜੇ ਉਹੀ ਜਵਾਬ ਨਾ ਦੇਣਗੇ ਤੇ ਜਵਾਬ ਕੌਣ ਦੇਊਗਾ? ਉਹਨਾਂ ਨੇ ਜਿਹੜੀ ਅ, ਗਾਜ਼ ਆ ਉਹ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੇ ਸੱਟ ਦਿੱਤੀ, ਜਦੋਂ ਕਿ ਆਪ ਪੰਜਾਬ ਨੂੰ ਦੇਖਦੇ ਆ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜਿਹੜਾ ਹੈਗਾ ਉਹਦਾ ਜਵਾਬ ਦੇਣਾ ਚਲੋ ਉਹਨਾਂ ਦਾ ਵੀ ਬਣਦਾ, ਪਰ ਜਿਹੜੇ ਪੰਜਾਬ ਦੇ ਹੈੱਡ ਜਦੋਂ ਆਏ ਹੋਣ ਤਾਂ ਉਹਨਾਂ ਦਾ ਵਧੀਆ ਜਵਾਬ ਦੇਣਾ ਇੱਕ ਬਣਦਾ ਸੀਗਾ, ਪਰ ਬਿਨਾਂ ਜਵਾਬ ਦਿੱਤਿਆਂ ਉਹ ਚਲੇ ਗਏ। ਹੁਣ ਸਾਹਿਬ ਤਾਂ ਚੁੱਪ ਕਰਕੇ ਤੁਰਦੇ ਬਣੇ ਨੇ ਤੇ ਕੌਣ ਬਦਲੇਗਾ ਪੰਜਾਬ ਦੇ ਹਾਲਾਤ? ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਰਸਾਤਾਂ ਦਾ ਮੌਸਮ ਆਊਗਾ, ਉਦੋਂ ਕੌਣ ਜਵਾਬਦੇਹ ਹੈ ਕਿ ਇਹਨਾਂ ਬੰਨਾਂ ਦੀ ਮਜ਼ਬੂਤੀ ਲਈ ਵਿਭਾਗ ਕੀ ਕਰ ਰਿਹਾ? ਹਰ ਵਾਰ ਕਰੋੜਾਂ ਰੁਪਏ ਦਾ ਜਿਹੜਾ ਪੈਕੇਜ ਆ ਉਹ ਇਰੀਗੇਸ਼ਨ ਵਿਭਾਗ ਇਹਨਾਂ ਬੰਨਾਂ ਦੀ ਮਜ਼ਬੂਤੀ ਵਾਸਤੇ, ਰੁੱਖ ਲਾਉਣ ਵਾਸਤੇ ਜਾਂ ਨਹਿਰਾਂ ਨੂੰ ਖਾਲਣ ਵਾਸਤੇ ਕਰਦਾ। ਕੀ ਇਸ ਵਾਰ ਇਹਨਾਂ ਬੰਨਾਂ ਦੀ ਮਜ਼ਬੂਤੀ ਹੋਈ? ਕੀ ਇਸ ਵਾਰ ਜਿਹੜਾ ਹੈਗਾ ਉਹ ਖਾਲੇ ਨਹਿਰਾਂ ਖਾਲੇ ਗਏ? ਇਹ ਸਾਰੇ ਸਵਾਲ ਪੰਜਾਬ ਪੁੱਛਦਾ ਤੇ ਪੰਜਾਬ ਪੁੱਛਦਾ ਰਹੇਗਾ।